ਲੇਡੀਜ ਦੀ ਛਾਤੀ ਦੇ ਵਿੱਚ ਗਿਲਟੀਆਂ ਬਣ ਜਾਂਦੀਆਂ ਨੇ।
ਠੀਕ ਹੈ।
ਗਿਲਟੀਆਂ ਦੇ ਕਾਰਨ ਕੈਂਸਰ ਵੀ ਬਣਦਾ।
ਹੂੰ।
ਪਹਿਲੀ ਸਟੇਜ ਤੱਕ ਕੈਂਸਰ ਦਾ ਵੀ ਆਪਣੇ ਲਈ ਪੱਕਾ ਹੱਲ ਆ, ਸਟਾਂਪ ਤੇ ਲਿਖ ਕੇ ਸਾਈਨ ਕਰਕੇ ਦੇਵਾਂਗੇ।
ਠੀਕ ਹੈ।
ਗਿਲਟੀਆਂ ਚਾਰ ਪ੍ਰਕਾਰ ਦੀਆਂ ਗਿਲਟੀਆਂ ਹੁੰਦੀਆਂ ਨੇ ਬਾਈ।
ਹੂੰ।
ਚਾਰੇ ਗਿਲਟੀਆਂ ਦਾ ਆਪਣੇ ਲਵੇ ਹੱਲ ਆ। ਉੱਲ ਉੱਠਦੀ ਹੁੰਦੀ ਆ ਬਾਈ, ਉੱਲ ਨਾ ਤਾਂ ਦੇਖੋ ਕਿਸੇ ਰਿਪੋਰਟ ਚ ਆਵੇ।
ਹਾਂ।
ਇੱਥੋਂ ਉਰੇ ਉੱਠਦੀ ਆ ਉੱਲ, ਅੱਖ ਦੇ ਵਿੱਚ ਚੀਸ ਪੈਂਦੀ ਆ। ਆਪਾਂ ਦਵਾਈ ਲਾਵਾਂਗੇ, ਪੰਜ ਮਿੰਟਾਂ ਤੋਂ ਪਹਿਲਾਂ ਪਹਿਲਾਂ ਦਰਦ ਬੰਦ ਸਾਰੀ ਉਮਰ ਵਾਸਤੇ। ਬਵਾਸੀਰ ਚਾਰ ਪ੍ਰਕਾਰ ਦਾ ਬਵਾਸੀਰ ਆ।
ਹਾਂ।
ਬਵਾਸੀਰ ਜਿਹੜਾ ਮਰਜੀ ਆ, ਕੱਲਾ ਭੁਪਿੰਦਰ ਨਾ ਹੋਵੇ।
ਅੱਛਾ।
ਬਵਾਸੀਰ ਜੜ ਚੋਂ ਖਤਮ ਗਰੰਟੀ ਨਾਲ। ਹੋਰ ਵੀ ਬਹੁਤ ਬਿਮਾਰੀਆਂ ਨੇਗੀਆਂ, ਜਿਵੇਂ ਪ- ਲਕੋਰੀਆ, ਪਾਣੀ ਪੈਣਾ, ਭਾਰ ਪੈਣ ਦੀ ਸਮੱਸਿਆ ਲੇਡੀਜ ਨੂੰ, ਕਈ ਤਰ੍ਹਾਂ ਦੇ ਹੋਰ ਗੁਪਤ ਰੋਗ ਨੇਗੇ ਜਿਹੜੇ ਆਪਾਂ ਹਰ ਪ੍ਰਕਾਰ ਦੀ ਦਵਾਈ ਦਿੰਨੇ ਆ।
ਹੂੰ। ਹੂੰ।
ਬਈ ਤੀਜੀ ਪੀੜ੍ਹੀ ਹੋ ਗਈ, ਇੱਕ ਸੌ ਵੀਹ ਸਾਲ ਹੋ ਗਏ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ।
ਇੱਕ ਸੌ ਵੀਹ ਸਾਲ ਹੋ ਗਏ।
ਇੱਕ ਸੌ ਵੀਹ ਸਾਲ ਹੋ ਗਏ, ਤੀਜੀ ਪੀੜ੍ਹੀ ਦੇ ਵਿੱਚ ਚੌਦਾਂ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ।
ਦਵਾਈ ਇੱਕ ਨੰਬਰ ਆ ਬਾਈ, ਗਰੰਟੀ ਦੀ ਹੈਗੀ।
ਹੂੰ।
ਜੇ ਨਾ ਆਰਾਮ ਆਵੇ ਰੁਪਈਏ ਵਾਪਸ ਵੀ ਕਰਾਉਂ ਯਾਰ।
ਹੈ ਬਾਈ।
ਹਾਂ।
ਜੇ ਨਾ ਆਰਾਮ ਆਇਆ ਮੈਂ ਰੁਪਈਏ ਵਾਪਸ ਡਾਂਗ ਨਾਲ ਵਾਪਸ ਕਰਾਉਂ ਯਾਰ।
ਆ।
ਆਪਣਾ ਕੰਮ ਬਾਈ ਇੱਕ ਸੌ ਇੱਕ ਪਰਸੈਂਟ ਪੱਕਾ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਆਪਣੀ ਨਵੀਂ ਵੀਡੀਓ ਵਿੱਚ ਸਵਾਗਤ ਆ। ਅੱਜ ਬਾਈ ਆਪਣੇ ਲਵੇ ਵੈਦ ਆਇਆ ਬਾਈ, ਪਾਲ ਇਹਦਾ ਨਾਂ ਗਾ, ਤੇ ਇਹ ਨਾ ਕਈ ਬਿਮਾਰੀਆਂ ਜਿਹੜੀਆਂ ਆਈਆਂ ਜਾਂ ਜਿਨ੍ਹਾਂ ਦਾ ਡਾਕਟਰਾਂ ਲਵੇ ਇਲਾਜ ਵੀ ਨਹੀਂ ਹੈਗਾ, ਉਹ ਬਿਮਾਰੀਆਂ ਦਾ ਵੀ ਇਹਦੇ ਲਵੇ ਹੱਲ ਆ, ਇਲਾਜ ਆ ਤੇ ਲੋਕ ਕਰਾਉਂਦੇ ਆ। ਪਹਿਲਾਂ ਵੀ ਬਾਈ ਦੀ ਵੀਡੀਓ ਪਾਈ ਆ ਕਈ ਵਾਰ ਤੇ ਵਧੀਆ ਰਿਸਪੌਂਸ ਆ ਜਿਹੜਾ ਉਹ ਵੀਡੀਓ ਤੋਂ ਮਿਲਿਆਗਾ, ਤੇ ਹੁਣ ਬਾਈ ਆਪਣੇ ਲਵੇ ਦੁਬਾਰੇ ਆਇਆ। ਤੁਹਾਨੂੰ ਬਿਮਾਰੀਆਂ ਵੀ ਦੱਸਾਂਗੇ ਵੀ ਕਿਹੜੀਆਂ ਕਿਹੜੀਆਂ ਦਾ ਇਲਾਜ ਬਾਈ ਜਿਹੜਾ ਉਹ ਮ, ਪੱਕੇ ਤੌਰ ਤੇ ਕਰ ਦਿੰਦਾਗਾ। ਤੇ ਹੁਣ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਬਾਈ ਆਪਦਾ ਪੂਰਾ ਨਾਮ ਤੇ ਐਡਰੈਸ ਦੱਸ ਦੇ, ਇਸ ਤੋਂ ਬਾਅਦ ਬਿਮਾਰੀਆਂ ਬਾਰੇ ਦੱਸੀ।
ਬਾਈ ਮੇਰਾ ਨਾਮ ਪਾਲ ਸਿੰਘ ਵੈਦ, ਸਨ ਆਫ ਤੇਜਾ ਸਿੰਘ, ਪਿੰਡ ਰਾਮਗੜ੍ਹ ਸੰਧੂਆ, ਜ਼ਿਲ੍ਹਾ ਸੰਗਰੂਰ।
ਹੂੰ। ਠੀਕ ਆ। ਤੇ ਹੁਣ ਐਂ ਦੱਸ ਦੇ ਵੀ ਵੈਦਕੀ ਦਾ ਕੰਮ ਆ ਜਿਹੜਾ ਇਹ ਤੁਹਾਡਾ ਪੀੜ੍ਹੀ ਦਰ ਪੀੜ੍ਹੀ ਆ, ਮੈਨੂੰ ਤਾਂ ਪਤਾ ਵੀ ਕਿੰਨੀਆਂ ਪੀੜ੍ਹੀਆਂ ਤੋਂ ਕਰਦੇ ਹੋ ਬਾਈ ਇਹ?
ਅੱਛਾ ਜੀ। ਇਹ ਬਾਈ ਤੀਜੀ ਪੀੜ੍ਹੀ ਹੋ ਗਈ, ਇੱਕ ਸੌ ਵੀਹ ਸਾਲ ਹੋ ਗਏ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ।
ਇੱਕ ਸੌ ਵੀਹ ਸਾਲ ਹੋ ਗਏ।
ਇੱਕ ਸੌ ਵੀਹ ਸਾਲ ਹੋ ਗਏ, ਤੀਜੀ ਪੀੜ੍ਹੀ ਦੇ ਵਿੱਚ ਚੌਦਾਂ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ।
ਠੀਕ ਹੈ।
ਹਾਂਜੀ।
ਹੂੰ।
ਤੇ ਜਿਵੇਂ ਕਿ ਸਟਾਰਟ ਕਰ ਲਓ ਜਾੜ ਦਰਦ ਤੋਂ।
ਠੀਕ ਹੈ।
ਕਿਸੇ ਦੀ ਵੀ ਜਾੜ ਕਿੰਨੀ ਹੈ ਦੇਖ ਲਓ, ਮੰਡੀ 'ਚ ਬੁਲਾ ਲਓ ਬੰਦਾ, ਇੱਕ ਕੇਰਾਂ ਇੱਕ ਦਵਾਈ ਪਾਉਂਗਾ, ਪੰਜ ਮਿੰਟਾਂ ਤੋਂ ਪਹਿਲਾਂ ਪਹਿਲਾਂ ਜਾੜ ਦਰਦ ਬੰਦ।
ਠੀਕ ਹੈ।
ਜਾੜ ਦਰਦ ਪੱਕਾ।
ਹੂੰ।
ਦੂਸਰਾ ਇਲਾਜ ਆਪਣਾ ਉੱਲਾਂ ਦਾ।
ਉੱਲ।
ਉੱਲ ਉੱਠਦੀ ਹੁੰਦੀ ਆ ਬਾਈ, ਉੱਲ ਨਾ ਤਾਂ ਦੇਖੋ ਕਿਸੇ ਰਿਪੋਰਟ ਚ ਆਵੇ।
ਹਾਂ।
ਇੱਥੋਂ ਉਰੇ ਉੱਠਦੀ ਆ ਉੱਲ, ਅੱਖ ਦੇ ਵਿੱਚ ਚੀਸ ਪੈਂਦੀ ਆ। ਆਪਾਂ ਦਵਾਈ ਲਾਵਾਂਗੇ, ਪੰਜ ਮਿੰਟਾਂ ਤੋਂ ਪਹਿਲਾਂ ਪਹਿਲਾਂ ਦਰਦ ਬੰਦ ਸਾਰੀ ਉਮਰ ਵਾਸਤੇ।
ਠੀਕ ਹੈ।
ਦੂਜੀ ਬਿਮਾਰੀ ਦਾ ਹੱਲ ਇਹ ਆਪਣਾ ਪੱਕਾ।
ਹਾਂ।
ਬਵਾਸੀਰ ਚਾਰ ਪ੍ਰਕਾਰ ਦਾ ਬਵਾਸੀਰ ਆ।
ਹਾਂ।
ਬਵਾਸੀਰ ਜਿਹੜਾ ਮਰਜੀ ਆ, ਕੱਲਾ ਭੁਪਿੰਦਰ ਨਾ ਹੋਵੇ।
ਅੱਛਾ।
ਬਵਾਸੀਰ ਜੜ ਚੋਂ ਖਤਮ ਗਰੰਟੀ ਨਾਲ।
ਹੂੰ।
ਇੱਕ ਲੇਡੀਜ ਦੀ ਛਾਤੀ ਦੇ ਵਿੱਚ ਗਿਲਟੀਆਂ ਬਣ ਜਾਂਦੀਆਂ ਨੇ, ਗਿਲਟੀਆਂ ਦੇ ਕਾਰਨ ਕੈਂਸਰ ਵੀ ਬਣਦਾ।
ਠੀਕ ਹੈ। ਹੂੰ।
ਪਹਿਲੀ ਸਟੇਜ ਤੱਕ ਕੈਂਸਰ ਦਾ ਵੀ ਆਪਣੇ ਲਈ ਪੱਕਾ ਹੱਲ ਆ, ਸਟਾਂਪ ਤੇ ਲਿਖ ਕੇ ਸਾਈਨ ਕਰਕੇ ਦੇਵਾਂਗੇ।
ਠੀਕ ਹੈ।
ਇਹ ਗਿਲਟੀਆਂ ਚਾਰ ਪ੍ਰਕਾਰ ਦੀਆਂ ਗਿਲਟੀਆਂ ਹੁੰਦੀਆਂ ਨੇ ਬਾਈ, ਚਾਰੇ ਗਿਲਟੀਆਂ ਦਾ ਆਪਣੇ ਲਵੇ ਹੱਲ ਆ।
ਹੂੰ
ਤੇ ਹੋਰ ਵੀ ਬਹੁਤ ਬਿਮਾਰੀਆਂ ਨੇਗੀਆਂ, ਜਿਵੇਂ ਲਕੋਰੀਆ, ਪਾਣੀ ਪੈਣਾ ਤੇ ਕਈ ਤਰ੍ਹਾਂ ਦੀਆਂ ਭਾਰ ਪੈਣ ਦੀ ਸਮੱਸਿਆ ਲੇਡੀਜ ਨੂੰ, ਕਈ ਤਰ੍ਹਾਂ ਦੇ ਹੋਰ ਗੁਪਤ ਰੋਗ ਨੇਗੇ ਜਿਹੜੇ ਆਪਾਂ ਹਰ ਪ੍ਰਕਾਰ ਦੀ ਦਵਾਈ ਦਿੰਨੇ ਆ।
ਹੂੰ ਹੂੰ
ਜ਼ਿਆਦਾਤਰ ਆਪਣਾ ਤੁਹਾਨੂੰ ਦੱਸਿਆ ਸਿਰ ਦਰਦ, ਉੱਲਾਂ, ਗਿਲਟੀਆਂ, ਮੈਂ ਦੁਬਾਰੇ ਫੇਰ ਦੱਸਦਾ, ਜ਼ਿਆਦਾਤਰ ਆਪਾਂ ਗਿਲਟੀਆਂ ਦੀ ਕਰਦੇ ਹਾਂ, ਲੇਡੀਜ ਦੀਆਂ ਗਿਲਟੀਆਂ ਦਾ।
ਠੀਕ ਹੈ।
ਹਾਂਜੀ ਬਾਈ ਜੀ,
ਤੇ ਇਹ ਬਿਮਾਰੀਆਂ ਦਾ ਤੁਸੀਂ ਤੁਹਾਡੇ ਲਈ ਪੱਕਾ ਹੱਲ ਆ?
ਪੱਕਾ ਵੀਰੇ, ਪੱਕਾ ਹੱਲ, ਇੱਕ ਸੌ ਇੱਕ ਪਰਸੈਂਟ ਪੱਕਾ ਹੱਲ ਆਪਣੇ ਲਵੇ।
ਠੀਕ ਹੈ। ਇਹਦੇ ਨਾਲ ਕੋਈ ਜਿਵੇਂ ਤੁਸੀਂ ਦਵਾਈ ਦਵੋਗੇ ਤਾਂ ਕਈ ਬੰਦਾ ਹਨਾ ਕੋਈ ਹੋਰ ਬਿਮਾਰੀ ਦੀ ਅੰਗਰੇਜ਼ੀ ਦਵਾਈ ਖਾਂਦਾ ਹੁੰਦਾ ਮੈਡੀਕਲ, ਤਾਂ ਉਹਦਾ ਨਹੀਂ ਬੰਦ ਕਰਾਉਂਦੇ?
ਹਾਂਜੀ ਹਾਂਜੀ। ਨਾ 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 ਨਾ, ਹੋਰ ਜਿਹੜੀ ਕੋਈ ਬਿਮਾਰੀ ਦੀ ਖਾਂਦਾ ਆਪਾਂ ਗਿਲਟੀ ਦੀ ਦਵਾਈ ਦੇਵਾਂਗੇ, ਜੇ ਉਹ 'ਚ ਕੋਈ ਬੰਦ ਨਹੀਂ, ਅਸੀਂ ਹੋਰ ਜੋ ਮਰਜ਼ੀ ਖਾਵੇ ਆਪਦੀ, ਪਰ ਅਸੀਂ ਗਿਲਟੀ ਇੱਕ ਮਹੀਨੇ ਸਵਾ ਮਹੀਨੇ ਦੇ ਵਿੱਚ ਹੱਲ ਕਰਕੇ ਦੇ ਦਾਂਗੇ।
ਅੱਛਾ। ਹੂੰ। ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਲੈ ਬਾਈ ਇੱਕ ਵਾਰੀ ਨੰਬਰ ਬੋਲੀ ਆਪਦਾ।
ਨੰਬਰ ਵੀਰੇ ਆਪਣਾ ਅਠਾਨਵੇਂ ਸੱਤ ਚੌਂਹਠ ਜ਼ੀਰੋ ਉਣਹੱਤਰ ਇਕੱਤੀ, ਛਿਹੱਤਰ ਨੌ ਸਤਾਹਠ ਜ਼ੀਰੋ ਉਣਹੱਤਰ ਇਕੱਤੀ, ਇਹ ਦੋਏ ਨੰਬਰ ਚੱਲਦੇ ਨੇ ਬਾਈ ਆਪਣੇ।
ਹੂੰ। ਠੀਕ ਹੈ। ਹੂੰ।
ਬਾਕੀ ਆਪਣਾ ਕਾਰਡ ਆ, ਆਹ ਕਾਰਡ ਦਿਖਾ ਦੇ।
ਇਹ ਬਾਈ ਉਹ ਸੰਪਰਕ ਕਦੋਂ ਕਰਨ ਫਿਰ ਤੇਰੇ ਨਾਲ ਬੰਦੇ?
ਹਾਂ ਮੈਂ ਮੈਂ ਹਰ ਰੋਜ਼ ਹੁੰਦਾ ਵੀਰੇ।
ਅੱਛਾ।
ਹਾਂਜੀ ਹਾਂਜੀ, ਜਦੋਂ ਮਰਜ਼ੀ ਕਰ ਸਕਦੇ ਨੇ ਆਪਣੇ ਨਾਲ ਕਨੈਕਟ।
ਠੀਕ ਹੈ। ਠੀਕ ਹੈ। ਤੇ ਚਾਚਾ ਤੈਂ ਕੋਈ ਖਾਧੀ ਆ ਦਵਾਈ ਬਾਈ ਤੋਂ?
ਹਾਂ, ਮੈਨੂੰ ਬਵਾਸੀਰ ਸੀਗਾ, ਮੈਂ ਤਾਂ ਦੋ ਤਿੰਨ ਬੁੜੀਆਂ ਖਾਧੇ ਨੇ, ਮੈਂ ਤਾਂ ਰੋਗ ਚੱਕਤਾ।
ਕਿਵੇਂ ਫਾਇਦਾ ਲੱਗਿਆ ਫਿਰ? ਹਾਂ। ਅੱਛਾ।
ਬਾਕੀ ਚਾਚੇ ਨੇ ਹੋਰ ਦਵਾਈਆਂ ਕਿੰਨੇ ਬੰਦਿਆਂ ਨੂੰ ਦਵਾਈਆਂ ਨੇ।
ਠੀਕ ਹੈ।
ਚਾਚੇ ਦਵਾਈ ਕਿਵੇਂ ਆਪਣੀ?
ਦਵਾਈ ਇੱਕ ਨੰਬਰ ਆ ਬਾਈ, ਗਰੰਟੀ ਦੀ ਹੈਗੀ।
ਠੀਕ ਆ। ਹੂੰ।
ਜੇ ਨਾ ਆਰਾਮ ਆਵੇ ਰੁਪਈਏ ਵਾਪਸ ਵੀ ਕਰਾ ਦੂੰ ਯਾਰ।
ਹਾਂ ਹਾਂ ਬਾਈ, ਲੈ ਚਾਚੇ ਨੂੰ ਅੱਜ ਜ਼ਿੰਮੇਵਾਰੀ ਦੇਣ ਲੱਗ ਰਿਹਾ ਚਾਚਾ, ਇਹਨੂੰ ਪਤਾ ਆਪਣਾ ਕੰਮ ਬਾਈ ਇੱਕ ਸੌ ਇੱਕ ਪਰਸੈਂਟ ਪੱਕਾ।
ਹੈ ਬਾਈ। ਠੀਕ ਆ। ਹੂੰ।
ਜੇ ਨਾ ਆਰਾਮ ਆਇਆ ਮੈਂ ਰੁਪਈਏ ਵਾਪਸ ਡਾਂਗ ਨਾਲ ਵਾਪਸ ਕਰਾਉਂ ਯਾਰ।
ਹਾਂ,
ਤੇ ਜੇ ਕੋਈ ਬਾਈ ਕਹੇ ਬੰਦਾ ਵੀ ਦਵਾਈ ਮੈਨੂੰ ਘਰੇ ਭੇਜ ਦੇ ਹਨਾ ਕਿਸੇ।
ਉਹ ਖਰਚਾ ਉਹਦਾ ਹੋਊ ਗੱਡੀ ਦਾ।
ਗਿਲਟੀ ਦੀ ਦਵਾਈ ਨਹੀਂ ਦੇਖੋ ਘਰੇ ਆ ਸਕਦੀ ਨਾ, ਗਿਲਟੀ ਦੀ ਦਵਾਈ ਘਰੇ ਨਹੀਂ ਆਉਂਦੀ, ਉਹ ਤਾਂ ਮਰੀਜ਼ ਨੂੰ ਮੇਰੇ ਲਵੇ ਆਪ ਆਉਣਾ ਪਊਗਾ।
ਹਾਂ, ਗਿਲਟੀ ਦੀ ਤਾਂ ਲੱਗਦੀ। ਠੀਕ ਆ। ਠੀਕ ਹੈ।
ਹੋਰ ਦਵਾਈ ਆਪਾਂ ਘਰੇ ਭੇਜ ਦਾਂਗੇ, ਹੋਰ ਭੇਜ ਦਾਂਗੇ ਬਾਈ।
ਉਹ ਭੇਜ ਸਕਦੇ ਹੋ ਨਾ? ਠੀਕ ਹੈ।
ਹਾਂਜੀ ਹਾਂਜੀ
ਲਓ ਬਾਈ, ਬਾਈ ਨਾਲ ਸੰਪਰਕ ਜ਼ਰੂਰ ਕਰਿਓ।
ਹਾਂਜੀ ਹਾਂਜੀ।
ਤੇ ਠੀਕ ਆ ਬਾਈ, ਧੰਨਵਾਦ।
ਹਾਂ, ਸਤਿ ਸ੍ਰੀ ਅਕਾਲ ਬਾਈ ਜੀ।